Jhanehri ਖੜਿਆ, ਜੋ ਕਿ ਚਾਰ ਜ਼ਿਲ੍ਹਿਆਂ ਦੀ ਸਭ ਤੋਂ ਮਹਿੰਗੀ Sarpanchi ਸੀ, ਜਿੱਥੇ ਕਿ ਅੱਜ ਪਹਿਲੀ ਵਾਰ ਇਸ ਪਿੰਡ ਨੇ ਸਰਬਸੰਮਤੀ ਨਾਲ ਮੈਂਬਰ ਤੇ Sarpanch ਚੁਣਿਆ।
ਦੇਖੋ, ਜਿਹੜੀ ਅੱਜ ਸਰਬਸੰਮਤੀ ਹੋਈ ਆ ਸਮੁੱਚੇ ਨਗਰ ਵੱਲੋਂ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬੀਬਾ ਨਰਿੰਦਰ ਕੌਰ ਜੀ ਭਰਾ ਜੀ ਦਾ। ਲੰਮੇ ਸਮੇਂ ਤੋਂ ਬਹੁਤ ਮਹਿੰਗੀ ਮਹਿੰਗੀ ਚੋਣ ਲੜਦੇ ਆ ਰਹੇ ਨੇ, ਸਾਨੂੰ ਸਰਬਸੰਮਤੀ ਦੇਣ ਦਾ ਮੌਕਾ ਦਿੱਤਾ ਹੈ। ਮੈਂ ਸਮੁੱਚੇ ਨਗਰ ਦਾ ਧੰਨਵਾਦ ਕਰਦਾ, ਤੁਹਾਡੇ ਨਗਰ ਦੇ ਸਮੂਹ ਆਗੂਆਂ ਦਾ ਵੀ ਧੰਨਵਾਦ ਕਰਦਾ ਵੀ ਬੜਾ ਲੰਮਾ ਦੋ ਵਾਰੀ ਚੋਣ ਹਾਰਨ ਨਾਲ ਬੰਦੇ ਦਾ ਨੁਕਸਾਨ ਹੋ ਗਿਆ, ਆਪਣੇ ਭਾਈਚਾਰਾ ਸੀ ਇਕੱਠਾ ਹੋਇਆ। ਇਸ ਕਰਕੇ ਅਸੀਂ ਸਰਦਾਰ ਗੁਰਮੀਤ ਸਿੰਘ ਮੀਤੇ ਨੂੰ ਵੀ ਐਤਕੀ ਆਪਾਂ ਮੌਕਾ ਦਿੱਤਾ ਜਾਵੇ। ਇਹ ਸਾਡੇ ਨਗਰ ਤੇ ਮਿਹਰ ਬਾਬਾ ਮਾਧੋ ਦਾਸ ਜੀ ਹੈ।
ਅਸੀਂ ਸਾਰੇ ਆਗੂਆਂ ਨੇ ਆਪਣੇ ਆਪ ਨੂੰ ਮਗਰ ਹਟਾ ਕੇ ਇਹ ਫੈਸਲਾ ਕਰ ਲਿਆ ਵੀ ਅਸੀਂ ਅੱਗੇ ਵੀ ਯਤਨ ਕਰਦੇ ਰਹਾਂਗੇ ਪਿੰਡ ਵੱਲੋਂ ਵੀ ਅੱਗੇ ਜੇ ਕੋਈ ਅਸੀਂ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਚੁਣਨਾ, ਉਹਨੂੰ ਵੀ ਸੰਮਤੀ ਨਾਲ ਬਣਾਈਏ। ਚਲੋ, ਅਸੀਂ ਪਹਿਲੀ ਵਾਰ ਸਾਡਾ ਤਜਰਬਾ ਦੀ ਸਰਬਸੰਮਤੀ ਸਾਡੇ ਪਿੰਡ 'ਚ ਪੰਤਾਲੀ ਸਾਲ ਬਾਅਦ ਸੰਮਤੀ ਹੋਈ ਆ ਤੇ ਅਸੀਂ ਕੁਝ ਹੱਦ ਤੱਕ ਮਤਲਬ ਕਾਮਯਾਬ ਹੋਏ ਸਰਬਸੰਮਤੀ ਕਰਨ ਲਈ।
ਸਾਬਕਾ Sarpanch ਪਿੰਡ Jhanehri. ਦੇਖੋ, ਜਿਹੜੀ ਅੱਜ ਸਰਬਸੰਮਤੀ ਹੋਈ ਆ ਸਮੁੱਚੇ ਨਗਰ ਵੱਲੋਂ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬੀਬਾ ਨਰਿੰਦਰ ਕੌਰ ਜੀ ਭਰਾ ਜੀ ਦਾ, ਉਹਨਾਂ ਨੇ ਸਾਡੇ ਪਿੰਡ ਨੂੰ ਜਰਨਲ ਰੱਖਿਆ, ਠੀਕ ਹੈ, ਕਿਉਂਕਿ ਸਰਕਾਰ ਮੁਤਾਬਕ ਹੁੰਦਾ। ਉਸ ਤੋਂ ਬਾਅਦ ਸਮੁੱਚੀ ਨਗਰ ਦਾ ਧੰਨਵਾਦ ਕਰਦਾ, ਬਾਬਾ ਮਾਧੋ ਦਾਸ ਜੀ ਦਾ ਧੰਨਵਾਦ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਮੁੱਚੀ ਸੰਗਤ ਦਾ, ਸਮੁੱਚੇ ਸਾਡੇ ਜਿਹੜੇ ਰਹਿਬਰ ਨੇ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੇ ਇਸ ਨਗਰ ਤੇ ਜੋ ਲੰਮੇ ਸਮੇਂ ਤੋਂ ਬਹੁਤ ਮਹਿੰਗੀ ਮਹਿੰਗੀ ਚੋਣ ਲੜਦੇ ਆ ਰਹੇ ਨੇ, ਜਿਨ੍ਹਾਂ ਨੇ ਮੈਂ ਵੀ ਲੜੀ, ਸਮੁੱਚੇ ਪਿੱਛੇ ਗੁਰਮੀਤ ਸਿੰਘ ਮੀਤਾ ਦੋ ਵਾਰੀ ਹਾਰੇ, ਸਮੁੱਚੇ ਨਗਰ ਤੇ ਮਿਹਰ ਕੀਤੀ ਬਾਬਾ ਮਾਧੋ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਮੇਨ ਮਿਹਰ ਹੈ, ਕਿਉਂਕਿ ਅਸੀਂ ਲੰਗਰ ਲਾਉਣਾ ਲੰਮੇ ਸਮੇਂ ਤੋਂ, ਉਹਦੇ ਤੋਂ ਲੈ ਕੇ ਸਾਡੇ ਨਗਰ 'ਚ ਬਹੁਤ ਸਹਿਮਤੀ ਹੈ, ਸ਼ਾਂਤਮਈ ਹੈ। ਉਹਨਾਂ ਨੇ ਸਾਡੇ ਤੇ ਮਿਹਰ ਕੀਤੀ ਹੈ, ਸਾਡਾ ਜਿਹੜਾ ਸਾਨੂੰ ਸਰਬਸੰਮਤੀ ਦੇਣ ਦਾ ਮੌਕਾ ਦਿੱਤਾ ਹੈ। ਮੈਂ ਸਮੁੱਚੇ ਨਗਰ ਦਾ ਧੰਨਵਾਦ ਕਰਦਾ, ਸਾਡੇ ਨਗਰ ਦੇ ਸਮੂਹ ਆਗੂਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡਾ ਕਾਰਜ ਨੇਪਰੇ ਚਾੜਿਆ। ਔਰ ਫਿਰ ਮੈਂ ਬੇਨਤੀ ਕਰਦਾ ਵੀ ਜਿਹੜੇ ਵਾਰਡ ਚੱਲ ਰਹੇ ਨੇ ਉਹਨਾਂ ਦੇ ਵੀ ਜੇ ਸਰਬਸੰਮਤੀ ਕੀਤੀ ਜਾ ਸਕੇ ਤਾਂ ਚੰਗੀ ਗੱਲ ਹੈ। ਬਾਕੀ ਅਸੀਂ ਸਾਰੀ ਸੰਗਤ ਨੂੰ ਫਿਰ ਬੇਨਤੀ ਕਰਾਂਗੇ, ਤੁਹਾਨੂੰ ਤੁਹਾਡਾ ਵੀ ਧੰਨਵਾਦ ਸਮੁੱਚੀ ਸੰਗਤ ਦਾ ਵੀ ਜਿਨ੍ਹਾਂ ਨੇ ਤੁਹਾ ਤੁਸੀਂ ਨੇ ਆ ਕੇ ਸਾਡੇ ਨਗਰ ਦਾ ਮਾਣ ਵਧਾਇਆ, ਸਾਡੀ ਗੱਲ ਦੇਸ਼ ਦੁਨੀਆ ਵਿੱਚ ਪਹੁੰਚਾਵੋਗੇ। ਵਿਸ਼ੇਸ਼ ਤੌਰ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਸਰਦਾਰ ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸਰਬਸੰਮਤੀ ਹੋਈ ਆ ਤੁਹਾਡੇ ਪਿੰਡ 'ਚ, ਪਹਿਲੀ ਵਾਰ ਤੁਸੀਂ ਸਰਬਸੰਮਤੀ ਨਾਲ ਚੁਣਾਵ ਜਿੱਤੇ ਹੋ?
ਸਾਰੇ ਨਗਰ ਦੀ ਧੰਨਵਾਦ ਆ ਜੀ, ਸਾਰੇ ਨਗਰ ਦੇ ਬਾਬਿਆਂ ਦੀ ਮਿਹਰ ਹੋਈ ਆ,
ਸਾਰੇ ਭਾਈਆਂ ਦੀ ਮਿਹਰ ਹੋਈ ਹੈ।
ਮੇਰੇ ਤੋਂ ਬੋਲੇ
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾ ਅੱਜ ਭਵਾਨੀਗੜ੍ਹ ਬਲਾਕ ਦੇ ਪਿੰਡ Jhanehri ਖੜਿਆ, ਜੋ ਕਿ ਚਾਰ ਜ਼ਿਲ੍ਹਿਆਂ ਦੀ ਸਭ ਤੋਂ ਮਹਿੰਗੀ Sarpanchi ਤੀ, ਜਿੱਥੇ ਕਿ ਅੱਜ ਪਹਿਲੀ ਵਾਰ ਇਸ ਪਿੰਡ ਨੇ ਸਰਬਸੰਮਤੀ ਨਾਲ ਮੈਂਬਰ ਤੇ Sarpanch ਚੁਣੇ ਹਨ। ਗੱਲ ਕਰਾਂਗੇ, ਸਾਬਕਾ ਅ, Sarpanch ਸਾਡੇ ਨਾਲ ਮੌਜੂਦ ਨੇ, ਕਿਸ ਤਰ੍ਹਾਂ ਉਹਨਾਂ ਨੇ ਇਹ ਲਿਖਿਆ, ਕਿਉਂਕਿ ਸਭ ਤੋਂ ਮਹਿੰਗੀ Sarpanchi ਇਸ ਪਿੰਡ ਵਿੱਚ ਹੁੰਦੀ ਸੀ, ਬਹੁਤ ਜ਼ਿਆਦਾ ਪੈਸੇ ਦਾ ਜੋ ਖਰਚਾ ਹੁੰਦਾ ਸੀ। ਅ, Sarpanch ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਡੇ ਯਤਨਾਂ ਸਦਕੇ ਨਵੀਂ ਪੰਚਾਇਤ ਆਈ ਆ ਜੋ ਸਰਬਸੰਮਤੀ ਨਾਲ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੁਹਾਡਾ ਵੀ ਧੰਨਵਾਦ ਨਿਰ- nirpakh post ਜੀ ਦਾ, ਜਿਨ੍ਹਾਂ ਨੇ ਤੁਹਾਡਾ ਸਾਡਾ ਜਿਹੜੀ ਆਵਾਜ਼ ਹੈ ਨਗਰ ਦੀ ਸਮੁੱਚੇ ਪੰਜਾਬ 'ਚ, ਦੇਸ਼ ਵਿਦੇਸ਼ 'ਚ ਪਹੁੰਚਾਵੋਗੇ, ਇਸ ਕਰਕੇ ਤੁਹਾਡਾ ਧੰਨਵਾਦ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਉਪਰਾਲਾ ਹੋਇਆ, ਕਿਸ ਤਰ੍ਹਾਂ ਤੁਸੀਂ ਸੋਚਿਆ ਵੀ ਇਸ ਵਾਰ ਪਿੰਡ 'ਚ ਸਰਬਸੰਮਤੀ ਕਰਾਈ ਜਾਵੇ?
ਦੇਖੋ, ਉਪਰਾਲਾ ਤਾਂ ਇਹ ਹੈ ਵੀ ਜਿਹੜਾ ਸਰਦਾਰ ਗੁਰਮੀਤ ਸਿੰਘ ਮੀਤਾ ਦੋ ਵਾਰੀ ਹਾਰ ਕੇ, ਤੁਸੀਂ ਪਹਿਲਾਂ ਹੀ ਕਹਿ ਚੁੱਕੇ ਵੀ ਇੱਥੇ ਸਭ ਤੋਂ ਮਹਿੰਗੀ Sarpanchi ਹੈ, ਲੇਕਿਨ ਹੋਰ ਪਿੰਡਾਂ 'ਚ ਵੀ ਬਹੁਤ ਮਹਿੰਗੀ ਹੁੰਦੀ ਹੈ, ਜਿਵੇਂ ਮਕਰੋੜ ਸਾਹਿਬ ਹੋਰ ਹੁੰਦੀ ਹੈ। ਪਰ ਤੁਹਾਡਾ ਤੁਹਾਡੇ ਜਿਹੜੀ ਗੱਲ ਹੈ, ਉਸ ਗੱਲ ਨੂੰ ਅਸੀਂ ਦੇਖਦੇ ਹੋਏ ਵੀ ਬੜਾ ਲੰਮਾ ਦੋ ਵਾਰੀ ਚੋਣ ਹਾਰਨ ਨਾਲ ਬੰਦੇ ਦਾ ਨੁਕਸਾਨ ਹੋ ਗਿਆ, ਆਪਣੇ ਭਾਈਚਾਰਾ ਸੀ ਇਕੱਠਾ ਹੋਇਆ, ਇਸ ਕਰਕੇ ਅਸੀਂ ਸਰਦਾਰ ਗੁਰਮੀਤ ਸਿੰਘ ਮੀਤੇ ਨੂੰ ਵੀ ਐਤਕੀ ਆਪਾਂ ਮੌਕਾ ਦਿੱਤਾ ਜਾਵੇ। ਇਹ ਸਾਡੇ ਨਗਰ ਤੇ ਮਿਹਰ ਬਾਬਾ ਮਾਧੋ ਦਾਸ ਦੀ ਹੈ, ਇਹਨਾਂ ਨੇ ਮਿਹਰ ਕੀਤੀ, ਅਸੀਂ ਸਰਬਸੰਮਤੀ ਵੱਲ ਵਧੇ, ਸਮੁੱਚੇ ਨਗਰ ਨੇ ਸਾਡਾ ਸਾਥ ਦਿੱਤਾ, ਅਸੀਂ ਸਰਬਸੰਮਤੀ ਕੀਤੀ ਗਈ।
ਸੂਦ ਨੇ ਅ, ਜੋ ਇਸ ਵਾਰ ਸਰਬਸੰਮਤੀ ਨਾਲ ਚੁਣੇ ਗਏ ਨੇ।
ਬਸ ਬਸ ਆਈ ਨੌ, ਤੁਸੀਂ ਇਹ ਨੌ ਲੈ ਲਓ, ਤੁਸੀਂ ਇਹ ਨੌ ਲੈ ਲਓ।
Sarpanch ਸਾਹਿਬ, ਅ, ਕੀ ਕਹਿਣਾ ਚਾਹੋਗੇ? ਧੰਨਵਾਦ ਕਰ ਦਿਓ ਪਿੰਡ ਦਾ ਕਿ ਤੁਹਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ।
ਸਾਰੇ ਨਗਰ ਦਾ ਧੰਨਵਾਦ ਜੀ।
ਹੋਰ ਅ, ਜੋ ਆਗੂ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣਾ। ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ ਪਹਿਲੀ ਵਾਰ ਪਿੰਡ Jhanehri ਦੇ ਵਿੱਚ ਇੱਕ ਨਵਾਂ ਚਮਤਕਾਰ ਹੋਇਆ?
ਬਸ ਸਾਡੇ ਨਗਰ ਦੀ ਬਾਬਾ ਮਾਧੋ ਦਾਸ ਨੇ ਕਿਰਪਾ ਕੀਤੀ ਹੈ ਜੀ, ਤੇ ਸਾਰੇ ਨਗਰ ਦੀਆਂ ਭਾਵਨਾਵਾਂ ਦੀਆਂ ਵੀ ਸਰਦਾਰ ਗੁਰਮੀਤ ਸਿੰਘ ਮੀਤਾ ਨੂੰ Sarpanch ਚੁਣਿਆ ਜਾਵੇ। ਅਸੀਂ ਸਾਰੇ ਆਗੂਆਂ ਨੇ ਆਪਣੇ ਆਪ ਨੂੰ ਮਗਰ ਹਟਾ ਕੇ ਇਹ ਫੈਸਲਾ ਕਰ ਲਿਆ ਵੀ ਅਸੀਂ ਅੱਗੇ ਵੀ ਯਤਨ ਕਰਦੇ ਰਹਾਂਗੇ ਪਿੰਡ ਵੱਲੋਂ ਵੀ ਅੱਗੇ ਜੇ ਕੋਈ ਅਸੀਂ ਕੋਆਪਰੇਟ ਸਟੇਟੀ ਦਾ ਪ੍ਰਧਾਨ ਚੁਣਨਾ, ਉਹਨੂੰ ਵੀ ਸੰਮਤੀ ਨਾਲ ਬਣਾਈਏ, ਜੇ ਕੋਈ Sarpanch ਚੁਣਨਾ, ਉਹਨੂੰ ਵੀ ਸੰਮਤੀ ਨਾਲ ਬਣਾਈਏ, ਮੈਂਬਰਾਂ ਨੂੰ ਵੀ ਸਰਬਸੰਮਤੀ ਨਾਲ ਬਣਾਉਣ ਦਾ ਅਸੀਂ ਅੱਗੇ ਵੀ ਯਤਨ ਕਰਦੇ ਰਹਾਂਗੇ ਇਸੇ ਤਰ੍ਹਾਂ।
ਅ, ਮੈਂਬਰਾਂ ਦੀ ਸਰਬਸੰਮਤੀ ਹੋ ਗਈ ਜੀ, ਪਰ ਕੁਝ ਮੈਂਬਰਾਂ ਦੇ ਪਤਾ ਲੱਗਿਆ ਵੀ ਵੋਟਾਂ ਪੈਣਗੀਆਂ। ਕੀ ਲੱਗਦਾ, ਵੋਟਾਂ ਤੋਂ ਪਹਿਲਾਂ ਉਹਨਾਂ ਨੂੰ ਵੀ ਮਨਾ ਲਵੋਗੇ?
ਤੇ ਹੁਣ ਤਾਂ ਮੰਨਣ ਵਾਲੀ ਤਾਂ ਨਹੀਂ ਗੱਲ ਲੱਗਦੀ ਜੀ। ਚਲੋ ਅਸੀਂ ਪਹਿਲੀ ਵਾਰ ਸਾਡਾ ਤਜਰਬਾ ਦੀ ਸਰਬਸੰਮਤੀ ਸਾਡੇ ਪਿੰਡ 'ਚ ਪੰਤਾਲੀ ਸਾਲ ਬਾਅਦ ਸੰਮਤੀ ਹੋਈ ਆ, ਤੇ ਅਸੀਂ ਕੁਛ ਹੱਦ ਤੱਕ ਮਤਲਬ ਕਾਮਯਾਬ ਹੋਏ ਸਰਬਸੰਮਤੀ ਕਰਨ ਲਈ। Sarpanch ਸਾਹਿਬ ਤੇ ਸਰਬਸੰਮਤੀ ਹੋ ਗਈ, ਪੰਜ ਮੈਂਬਰਾਂ ਤੇ ਹੋ ਗਈ, ਚਾਰ ਮੈਂਬਰ ਸਾਡੇ ਤੋਂ ਬਾਹਰ ਹੋ ਗਏ ਸਾਰੇ ਅੱਗੋਂ ਤੋਂ। ਅਗਲੀ ਵਾਰ ਅਸੀਂ ਇਹ ਵੀ ਯਤਨ ਕਰਾਂਗੇ ਵੀ ਕੋਈ ਵੀ ਬੰਦਾ ਅਸੀਂ ਬਾਹਰ ਨਾ ਜਾਣ ਦਈਏ, ਇੱਥੇ ਡੇਰੇ ਬਹਿ ਕੇ ਸਾਰੇ ਬੰਦਿਆਂ ਨੂੰ ਅਸੀਂ ਸਰਬਸੰਮਤੀ ਨਾਲ ਪੰਚਾਇਤ ਚੁਣਨ ਦਾ ਯਤਨ ਕਰਾਂਗੇ।
ਕੀ ਲੱਗਦਾ, ਪਹਿਲਾਂ ਪਹਿਲੀ ਵਾਰ ਹੋਇਆ ਕਿ ਲੱਖਾਂ ਰੁਪਈਆਂ ਦਾ ਨੁਕਸਾਨ ਬਚ ਗਿਆ?
ਇਹ ਤਾਂ ਸਾਰੇ ਜੱਗ ਨੂੰ ਪਤਾ ਹੀ, ਸਾਰੀ ਦੁਨੀਆ ਨੂੰ ਪਤਾ ਵੀ ਜੇ ਇਲੈਕਸ਼ਨਾਂ ਤੋਂ ਅਸੀਂ ਬਚਾਂਗੇ ਤਾਂ ਹੀ ਕਿਹੜਾ ਪੰਜਾਬ ਦਾ ਆਰਥਿਕ ਪੱਖ ਆ ਲੋਕਾਂ ਦਾ ਕਮਜ਼ੋਰ ਹੁੰਦਾ ਜਾ ਰਿਹਾ ਸਾਡੇ ਇਲੈਕਸ਼ਨਾਂ ਲੜਨ ਨਾਲ। ਜੇ ਅਸੀਂ ਸਾਰੇ ਪਿੰਡਾਂ 'ਚ ਆਪਾਂ ਤਾਂ ਸਾਰੇ ਨਗਰ ਨੂੰ, ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਲੋਕ ਰਲ ਮਿਲ ਕੇ ਕਿਹੜਾ ਕੋਈ ਕਾਬਲ ਬੰਦਾ ਲੱਗਦਾ ਵੀ ਉਹਨੂੰ ਅਸੀਂ ਆਗੂ ਚੁਣ ਲਿਆ ਕਰੀਏ, ਵੀ ਇਲੈਕਸ਼ਨ ਤੋਂ ਜੇ ਬਚਾਂਗੇ ਤਾਂ ਪੰਜਾਬ ਦੇ ਲੋਕ ਬਚਣਗੇ ਨਹੀਂ, ਕੋਈ ਬਚਣ ਵਾਲਾ ਹੀਲਾ ਨਹੀਂ। ਇਲੈਕਸ਼ਨਾਂ ਤਾਂ ਹਰ ਤਿੰਨ ਮਹੀਨੇ ਬਾਅਦ ਸਾਡੇ ਸਿਰ ਤੇ ਰਹਿੰਦੀਆਂ ਨੇ।
ਆਮ ਆਦਮੀ ਪਾਰਟੀ ਦੀ ਸਰਕਾਰ, ਖੁਦ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੀ ਆਪਣੇ ਪਿੰਡ ਆ ਕੇ ਪਿੰਡ ਪਿੰਡ ਵਾਸੀਆਂ ਨੂੰ ਤੇ ਦੇ- ਪੰਜਾਬ ਵਾਸੀਆਂ ਨੂੰ ਵੀ ਇਹ ਕਹਿ ਕੇ ਗਏ ਨੇ ਵੀ ਸਰਬਸੰਮਤੀ ਕਰੋ ਤਾਂ ਕਿ ਪਿੰਡ ਦਾ ਭਲਾ ਹੋ ਸਕੇ।
ਚਲੋ ਜੀ, ਧੰਨਵਾਦ ਭਗਵੰਤ ਮਾਨ ਸਾਹਿਬ ਦਾ ਵੀ ਜੇ ਉਹ ਲੋਕਾਂ ਨੂੰ ਇਹ ਗੱਲ ਕਹਿ ਰਹੇ ਨੇ, ਮਤਲਬ ਵੀ ਸਰਬਸੰਮਤੀ ਕਰੋ, ਪਰ ਕਿੱਥੇ ਇ- ਇੱਕ ਗੱਲ ਅਫਸੋਸ ਨਾਲ ਕਹਿਣੀ ਪੈ ਰਹੀ ਆ ਵੀ ਕਿ- ਕਿੱਥੇ ਉਹਨਾਂ ਦੇ ਐਮਐਲਏ ਨੇ, ਸਾਡੇ ਵੀ ਮਿੱਤਰ ਨੇ ਕਈ ਐਮਐਲਏ, ਸਾਰੇ ਪਿੰਡਾਂ 'ਚ ਉਹਨਾਂ ਨੇ ਕਾਗਜ਼ ਰਿਜੈਕਟ ਕਰਾਏ ਨੇ, ਪਰ ਕਿਹੜੀ ਗੱਲ ਕਹਿੰਦੇ ਨੇ ਉਹ ਅਮਲ ਨਹੀਂ ਕਰਦੇ। ਪਰ ਅਸੀਂ ਭਾਵੇਂ ਛੋਟੇ ਵਰਕਰਾਂ ਕਿਹੜੀ ਗੱਲ ਕਹਿੰਦੀ, ਅਸੀਂ ਉਹ 'ਤੇ ਅਮਲ ਕਰਦੇ ਹਾਂ।
ਅਹ ਕੀ ਲੱਗਦਾ ਐਤਕੀ ਮੁੱਖ ਮੰਤਰੀ ਦੇ ਪਿੰਡ ਵੀ ਅਹ ਸਰਬਸੰਮਤੀ ਹੋ ਗਈ ਜੀ?
ਨਹੀਂ, ਪੂਰੀ ਸੰਮਤੀ ਨਹੀਂ ਹੋਈ ਜੀ, ਧੱਕੇ ਨਾਲ ਸੰਮਤੀ ਕਰਾਈ ਹੈ ਜੀ। ਸਾਡੇ ਘਰਾਂ ਚੋਂ ਧੱਕੇ ਨਾਲ ਹੋਈ ਹੈ ਜੀ। ਵੀ ਬੀਬਾ ਬਲਜਿੰਦਰ ਕੌਰ ਆ ਜੀ, ਮ- ਮੇਰਾ ਉਹਦੇ ਨਾਲ ਭੈ- ਭੈ- ਭੈਣ ਭਰਾਵਾਂ ਵਾਲਾ ਸਾਡਾ ਰਿਸ਼ਤਾ, ਪਰ ਕੱਲ ਮੈਂ ਕਦ ਖਬਰ ਪੜੀ, ਮਤਲਬ ਉਹਨਾਂ ਨੇ ਵੀ ਇਹੀ ਕੁਛ ਕਰਿਆ ਵੀ ਸ- ਉਹ ਜਗਾ ਰਾਮ ਤੀਰਥ ਪਿੰਡ 'ਚ ਧੱਕੇ ਨਾਲ Sarpanch ਬਣਾਇਆ।
ਚਲੋ, ਸਰਬਸੰਮਤੀ ਹੋਈ ਹੈ ਇਸ ਪਿੰਡ ਦੀ, ਕਿਉਂਕਿ ਪਹਿਲੀ ਵਾਰ ਇਸ ਪਿੰਡ ਵਿੱਚ ਸਰਬਸੰਮਤੀ ਹੋਈ ਆ, ਕਿਉਂਕਿ ਲੱਖਾਂ ਰੁਪਈਆਂ ਦਾ ਨੁਕਸਾਨ ਬਚ ਗਿਆ। ਤੁਸੀਂ ਦੇਖਦੇ ਰਹੋ nirpakh post, ਮੈਂ ਹਰਪਾਲ ਸਿੰਘ ਕਾਬਦਾ, ਪਿੰਡ Jhanehri, ਭਵਾਨੀਗੜ੍ਹ, ਸੰਗਰੂਰ। ਕੀ ਨਾਮ ਹੈ ਮਾਤਾ ਜੀ ਆਪਣਾ?
ਵਧੀਆ ਲੱਗਿਆ। ਮੇਰਾ ਨਾਮ ਲక్ష్ਮੀ ਹੈ ਬਾਈ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ Jhanehri.
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਰਬਸੰਮਤੀ ਨਾਲ Sarpanch ਚੁਣਿਆ ਗਿਆ?
ਵਧੀਆ ਰਿਹਾ ਭਾਈ, ਵਧੀਆ ਸੰਮਤੀ ਨਾਲ ਇਕੱਠੀਆਂ ਹੋ ਗਿਆ, ਠੀਕ ਹੈ।